ਅੱਜ ਮੈਂ ਸ਼ਾਮ 4 ਵਜੇ ਨਗਰ ਕੌਂਸਲ ਪਾਜ਼ਰਕਾ ਜਿਹੜੇ ਸਾਡੇ ਮੁਲਾਜ਼ਮ ਨੇ ਕਰਮਚਾਰੀ ਨੇ ਉਹਨਾਂ ਸਾਰਿਆਂ ਨਾਲ ਮੀਟਿੰਗ ਕਰਨ ਲਈ ਪਹੁੰਚਿਆ ਸੀਗਾ ਔਰ ਜਿਹੜੇ ਸਾਡੇ ਸਪਾਈ ਜੋਧਾ ਨੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਸ਼ਹਿਰ ਦੇ ਵਿੱਚ ਜੋ ਵਕ-ਵਕ ਸਮੱਸਿਆਵਾਂ ਨੇ ਲੋਕਾਂ ਦੀਆਂ ਉਹਨਾਂ ਨੂੰ ਲੈ ਕੇ ਜਿਹੜੀ ਸਾਰੀ ਮੀਟਿੰਗ ਹੋਈ ਹੈ ਔਰ ਸਾਰੇ ਅਫਸਰ ਸਹਿਬਾਨਾਂ ਦੀ ਯੂਟੀ ਲਗਾਈ ਗਈ ਹੈ ਔਰ ਮੈਂ ਜਿਹੜਾ ਸਾਡਾ ਸ਼ਹਿਰ ਦੇ ਵਿੱਚ ਸਟਰੀਟ ਲਾਈਟ ਨੇ ਉਹ ਲੱਗਣ ਵਾਲੀਆਂ ਨੇ ਨਵੀਆਂ ਜਾਂ ਸੀਵਰੇਜ ਦੇ ਟੱਕਨ ਨੇ ਸੀਵਰੇਜ ਦੇ ਵਿੱਚ ਜੋ ਨਾਲੀਆਂ ਵੀ ਜਾਲੀਆਂ ਨੇ ਜਾਂ ਕੋਈ ਸੜਕਾਂ ਬਣਨ ਵਾਲੀਆਂ ਨੇ ਕੋਈ ਵੀ ਆਪਣਾ ਸੜਕਾਂ ਦੇ ਵਿੱਚ ਕੋਈ ਖੱਡੇ ਨੇ ਉਹਨਾਂ ਨੂੰ ਪੂਰਨ ਦਾ ਕੰਮ ਹੈ ਜਾਂ ਨੰਦੀਆ ਸਰਕਾਰ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈ ਸਪੀਡ ਬ੍ਰੇਕਰ ਨੇ ਉਹ ਸਾਰੇ ਜਿਹੜੇ ਲਗਾਉਣੇ ਨੇ ਉਹ ਸਾਰੇ ਜਿਹੜੇ ਕੰਮ ਜਲਦੀ ਸ਼ੁਰੂ ਕਰ ਕਿਤੇ ਜਾਣ ਉਸ ਕਰਕੇ ਜਿਹੜੀ ਅੱਜ ਇਹ ਕੀਤੀ ਗਈ ਹੈ ਔਰ ਸਾਰੇ ਅਫਸਰ ਸਹਿਬਾਨਾਂ ਦੀ ਡਿਊਟੀ ਲਗਾਈ ਗਈ ਹੈ ਜਿਹੜੇ ਸਾਰੇ ਕੰਮ ਨੇ ਬੜੇ ਜਲਦੀ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਸ਼ੁਰੂ ਕੀਤੇ ਜਾਣਗੇ ਔਰ ਪ੍ਰੋਪਰ ਸਫਾਈ ਦਾ ਜਿਹੜਾ ਇੰਤਜ਼ਾਮ ਹੈ ਜਿਹੜੀਆਂ ਆਪਣੀਆਂ ਕਹਿ ਸਕਦੇ ਹਾਂ ਰਿਕਸ਼ਾ ਜਿਹੜੀਆਂ ਰੇੜੀਆਂ ਉਹ 15 ਦਿਨਾਂ ਤੱਕ ਜਿਹੜੀਆਂ ਖਰੀਦੀਆਂ ਜਾਣਗੀਆਂ ਸ਼ਹਿਰ ਦੇ ਵਿੱਚ ਤਕਰੀਬਨ 60 ਰਿਕਸ਼ਾ ਜਿਹੜੇ ਚੱਲਣਗੇ ਜਿਹੜੇ ਛੋਟੀਆਂ-ਛੋਟੀਆਂ ਗਲੀਆਂ ਨੇ ਜਿੱਥੇ ਘਰ ਨੇ ਉੱਥੇ ਘਰਾਂ ਤੇ ਜਾ ਕੇ ਘਰਾਂ ਦੇ ਵਿੱਚ ਜਿਹੜਾ ਕੂੜਾ ਕਲੈਕਟ ਕਰਨਗੇ ਔਰ ਜਿਹੜਾ ਸ਼ਹਿਰ ਨੂੰ ਸਾਫ਼ ਸੁਥਰਾ ਜਿਹੜਾ ਬਣਾਉਣ ਦੇ ਵਿੱਚ ਉਹ ਜਿਹੜੇ ਸੈਟੀਸਫਾਈ ਹੋ ਉਦਾਂ ਨੇ ਆਪਣਾ ਯੋਗਦਾਨ ਪਾਉਣਗੇ ਔਰ ਸ਼ਹਿਰ ਵਾਸੀਆਂ ਨੂੰ ਮੇਰੀ ਇਹ ਹੀ ਫੀਲ ਹੈ ਕਿ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਮੁਸ਼ਕਲ ਆਉਂਦੀ ਹੈ ਸਾਡੇ ਨਾਲ ਸੰਪਰਕ ਕਰ ਸਕਦਾ ਨਗਰ ਕੌਂਸਲ ਦੇ ਵਿੱਚ ਆ ਕੇ ਦੱਸ ਸਕਦੇ ਨੇ ਸਾਡੇ ਵਰਕਰ ਸਹਿਬਾਨ ਜਿਹੜੇ ਆਮ ਆਦੀ ਪਾਰਟੀ ਦੇ ਨੇ ਉਹ ਜਿਹੜੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੀ ਜਿਹੜੀ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ ਔਰ ਕਿਸੇ ਨੂੰ ਕੋਈ ਮੁਸ਼ਕਲ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਉਹ ਸਾਰੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏਗਾ ਬਾਜ਼ਾਰਾਂ ਵਿੱਚ ਕਈ ਨਜਾਇਜ਼ ਕਬਜ਼ੇ ਹੋਏ ਰਹੇ ਉਹਨੂੰ ਲੈ ਕੇ ਕੀ ਕਹਿੰਦੇ देखो नाजायज कब्जे जे किसी ने कोई ज्यादा ही नाजायज ਕੀਤਾ ਹੋਇਆ ਤਾਂ ਉਹਦੇ ਬਾਰੇ ਮੈਂ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਸਾਰਿਆਂ ਨੂੰ ਸ਼ਹਿਰ ਵਾਸੀ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਤੀ ਕੀਤੀ ਜਾਵੇ ਕਿ ਜਿਹੜੇ ਨਾਜਾਇਜ਼ ਕਬਜ਼ੇ ਨੇ ਉਹ ਢਾਈ ਜਾਣ ਕਿਉਂਕਿ ਸਾਡੇ ਫਾਜ਼ਿਲਕਾ ਦੇ ਲੋਕ ਹੀ ਨੇ ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਖਰੀਦਦਾਰੀ ਕਰਨ ਆਉਂਦੇ ਨੇ ਜਾਂ ਸ਼ਹਿਰ ਦੇ ਵਿੱਚ ਕਿਤੇ ਆਉਂਦੇ ਨੇ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ ਟ੍ਰੈਫਿਕ ਵਿਵਸਥਾ ਜਿਹੜੀ ਉਹ ਖਰਾਬ ਹੁੰਦੀ ਹੈ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਤਾਂ ਉਹ ਸ਼ਹਿਰ ਦੇ ਵਿੱਚ ਜੋ ਕਾਨੂੰਨ ਵਿਵਸਥਾ ਹੈ ਜੋ ਕਾਨੂੰਨਨ ਜੋ ਵੀ ਲਾਅ ਨੇ ਜੋ ਵੀ ਨਿਯਮ ਨੇ ਉਹ ਨਿਯਮਾਂ ਦੇ ਅਨੁਸਾਰ ਹੈ ਉਹ ਜਿਹੜਾ ਸ਼ਹਿਰ ਦੇ ਵਿੱਚ ਵਿਵਸਥਾ ਕੀਤੀ ਜਾਵੇ। ਸ਼ਹਿਰ ਦੇ ਵਿੱਚ ਕੋਈ ਪਿੰਡਾਂ ਚੋਂ ਆਉਂਦਾ ਉਹਨਾਂ ਲਈ ਪਾਰਕਿੰਗ ਤਾਂ ਕੋਈ ਇੰਤਜ਼ਾਮ ਨਹੀਂ ਹੈ। ਉਸ ਦੀ ਕੀ ਪਲਾਨਿੰਗ ਹੈ? ਮੈਂ ਅੱਜ ਜਿਹੜਾ ਸਾਡਾ ਪੁਰਾਣਾ ਸਰਕਾਰੀ ਹਸਪਤਾਲ ਹੈ ਉਹਦੇ ਬਾਹਰ ਕਾਫੀ ਜਗ੍ਹਾ ਪਈ ਹੈ। ਤਾਂ ਮੈਂ ਅਫਸਰਾਂ ਨੂੰ ਇਹ ہدایت ਕੀਤੀ ਹੈ ਕਿ ਬਾਹਰ ਮਾਰਕਿੰਗ ਕੀਤੀ ਜਾਵੇ। ਮਾਰਕਿੰਗ ਕਰਕੇ ਜਿਹੜਾ ਉਸ ਤੋਂ ਬਾਅਦ ਲੋਕਾਂ ਨੂੰ ਗਾਈਡ ਕੀਤਾ ਜਾਵੇ ਆਪਣੀ ਜੋ ਵੀ ਕੋਈ ਵਾਹਨ ਪਾਰਕ ਕਰਨਾ ਹੈ ਕਾਰ ਹੈ ਕੋਈ ਕਿਸੇ ਤਰ੍ਹਾਂ ਦਾ ਵੱਡਾ ਵਿਕਲ ਹੈ ਉਹ ਉੱਥੇ ਆ ਕੇ ਜਿੱਥੇ ਮਾਰਕਿੰਗ ਕੀਤੀ ਹੋਵੇ ਆਪ ਦਾ پارک ਕਰੇ ਦੋਸਤੂ ਬਾਅਦ ਸ਼ਹਿਰ ਦੁਕਾਨਾਂ ਤੇ ਜਾ ਕੇ ਆਪਦੀ ਖਰੀਦਦਾਰੀ ਕਰੇ ਇਸ ਨਾਲ ਵੇਖੋ ਉਹਨਾਂ ਨੂੰ ਵੀ ਜਿਹੜੀ ਮੁਸ਼ਕਲ ਨਹੀਂ ਆਊਗੀ ਕਿਉਂਕਿ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਾਰ ਜਾਂ ਕੋਈ ਵੱਡਾ ਵਿਕਲ ਖੜਾ ਕਰਦਾ ਹੈ ਤਾਂ ਉੱਥੇ ਟ੍ਰੈਫਿਕ ਰੁਕਦਾ ਹੈ ਤਾਂ ਫਿਰ ਪੁਲਿਸ ਵੀ ਆਉਂਦੀ ਚਲਾਣ ਵੀ ਕਈ ਵਾਰ ਕੱਟੇ ਜਾਂਦੇ ਨੇ ਤਾਂ ਕਿਸੇ ਨੂੰ ਕੋਈ ਖਰੀਦਦਾਰ ਨੂੰ ਕੋਈ ਸਮੱਸਿਆ ਨਾ ਆਵੇ ਨਾ ਹੀ ਰਾਗੀਰ ਨੂੰ ਸਮੱਸਿਆ ਆਵੇ ਇੱਕ ਨੂਨ ਵਿਵਸਥਾ ਜਿਹੜੀ ਖਰਾਬ ਨਾ ਹੋਵੇ ਉਸ ਲਈ ਜਿਹੜੀ ਮਦਦ ਕੀਤੀ ਹੈ ਸਰਕਾਰੀ ਹਸਪਤਲ ਦੇ ਜਿਹੜੇ ਨਾਲ ਹੈ ਬਾਹਰਲੇ ਪਾਸੇ ਕਾਫੀ ਜਗ੍ਹਾ ਹੈ ਉੱਥੇ ਮਾਰਕਿੰਗ ਕੀਤੀ ਜਾਵੇ ਔਰ ਉਸ ਤੋਂ ਬਾਅਦ ਜਿਹੜਾ ਵਹੀਕਲ ਨੇ ਉੱਥੇ ਪਾਰਕ ਕੀਤਾ ਤੁਸੀਂ ਗਿੱਦੜਵਾ ਇਲੈਕਸ਼ਨ ਬੀਜੀਸੀ ਪਿੱਛੋਂ ਮੈਡਮ ਨੇ ਕਮਾਂਡ ਸੰਭਾਲੀ ਸੀ ਲੋਕਾਂ ਨੇ ਬੜੀਆਂ ਮੁਸ਼ਕਲਾਂ ਮੈਡਮ ਨੂੰ ਦੱਸੀਆਂ ਹਨ ਉਹਨਾਂ ਦਾ ਕੀ ਇਲਾਜ ਜਿਹੜੀਆਂ ਸਾਰੀਆਂ ਮੁਸ਼ਕਲਾਂ ਮੇਰੇ ਤੱਕ ਆਈਆਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੇ ਮੇਰੇ ਤਰਨ ਪਤਨੀ ਖੁਸ਼ਬੂ ਜੀ ਆਪ ਜਾ ਕੇ ਸ਼ਹਿਰ ਦੇ ਵਿੱਚ ਸਵਾਰਥ ਕਰਵਾਉਂਦੇ ਪਏ ਨੇ ਇਹ ਇਹਨਾਂ ਦੀ ਖੁਸ਼ੀ ਫਾਊਂਡੇਸ਼ਨ ਹੈ ਫਾਊਂਡੇਸ਼ਨ ਥਰੂ ਜਿਹੜਾ ਲੋਕਾਂ ਦੀ ਇਹ ਵੀ ਸੇਵਾ ਕਰ ਰਹੇ ਨੇ ਤਾਂ ਲੋਕ ਇਹਨਾਂ ਨੂੰ ਮਿਲਦੇ ਨੇ ਮੇਰਾ ਸਾਰਾ ਪਰਿਵਾਰ ਹੈ ਜਿਹੜਾ ਉਹ ਸਾਰਾ ਸਮਾਜ ਸੇਵਾ ਦੇ ਵਿੱਚ ਪਹਿਲਾਂ ਹੀ ਲੱਗਿਆ ਹੋਇਆ ਸੀ ਔਰ ਹੁਣ ਵੀ ਜਿਹੜਾ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਲਈ ਹੈ ਤਾਂ ਸਾਡਾ ਪਰਿਵਾਰ ਜਿਹੜਾ ਲੋਕਾਂ ਦੀ ਸੇਵਾ ਦੇ ਦਿਨ ਰਾਤ ਕੰਮ ਕਰ ਰਿਹਾ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਪਰੇਸ਼ਾਨੀ ਦਾ ਹੱਲ ਕਰਨਾ ਸਾਡੀ ਜ਼ਿੰਮੇਵਾਰੀ ਹੈ ਉਹ ਹੀ ਅਸੀਂ ਕਰਦੇ ਹਾਂ ਥੈਂਕ ਯੂ ਸਾਡੀ ਸੰਸਥਾ ਵੱਲੋਂ ਇੱਕ ਮੁਹਿੰਮ ਚੱਲ ਰਹੀ ਸੀ ਗ੍ਰੀਨ ਪਾਸਲ ਦਾ ਕਲੀਨ ਪਾਸਲ ਦਾ ਉਸੇ ਤਹਿਤ ਜਿਹੜੇ ਵੀ ਸ਼ਹਿਰ ਦੇ ਵਿੱਚ ਸਫਾਈ ਆ ਲੈ ਅਸੀਂ ਉਹ ਵੇਖ ਰਹੇ ਸੀ ਕੁਝ ਮੁਸ਼ਕਿਲਾਂ ਆਈਆਂ ਨੇ ਜਿਹੜਾ ਕੂੜੇ ਦੀ ਸਮੱਸਿਆ ਹੈ ਉਹ ਸਭ ਤੋਂ ਵੱਡੀ ਹੈ ਲੇਕਿਨ ਸਾਡੀ ਸੰਸਥਾ ਤੇ ਕਮੇਟੀ ਦੇ ਆਪਸ ਦੇ ਸਹਿਯੋਗ ਨਾਲ ਉਹ ਅਸੀਂ ਹੱਲ ਕਰਾ ਰਹੇ ਹਾਂ ਤੇ ਨਾਲ ਡਿਸਕਸ਼ਨ ਵੀ ਹੋਈ ਹੈ ਕਿ ਅੱਗੇ ਜਿਹੜੀਆਂ ਵੀ ਉਹ ਰੇੜੀਆਂ ਚਲਾਨੀਆਂ ਨੇ ਜਿਹੜੇ ਵੀਕਲਸ ਚੱਲ ਰਹੇ ਨੇ ਉਹਨਾਂ ਦਾ ਇੱਕ ਦੂਜੇ ਨਾਲ ਸੰਪਰਕ ਕਰਵਾ ਕੇ ਕਿਸੇ ਵੀ ਸ਼ਹਿਰ ਵਾਸੀ ਨੂੰ ਮੁਸ਼ਕਲ ਨਾ ਹੋਵੇ ਕਿ ਸਾਡੀ ਸੰਸਥਾ ਵੀ 24 ਘੰਟੇ ਪੂਰੀ ਕਮੇਟੀ ਦੇ ਨਾਲ ਹਾਜ਼ਰ ਹੈ ਜਿਵੇਂ ਵੀ ਹੋਏਗਾ ਸਾਡੀ ਟੀਮਸ ਵੀ ਜਾਣਦੀ ਹੈ ਕਮੇਟੀ ਦੇ ਕਰਮਚਾਰੀ ਵੀ ਜਾਣਦੇ ਜਿਹੜਾ ਵੀ ਦੁਕਾਨਾਂ ਦੇ ਆਸ-ਪਾਸੇ ਜਿਹੜੇ ਵੀ ਪ੍ਰੋਬਲਮਸ ਆ ਰਹੀਆਂ ਨੇ ਜਿਹੜੀ ਕੁਝ ਸਮੱਸਿਆਵਾਂ ਵੀ ਐਂਕਰੋਚਮੈਂਟ ਦੀ ਹੋਤੀ ਉਹ ਸਾਰਾ ਵੀ ਜਲਦੀ ਹੱਲ ਹੋ